Punjab ਉਹਨਾਂ ਸੂਰਵੀਰਾਂ ਦੀ ਧਰਤੀ ਆ ਜਿੱਥੇ ਵੱਡੇ ਵੱਡੇ ਯੋਧੇ, ਜਿਨ੍ਹਾਂ ਨੂੰ ਆਪਾਂ ਯੋਧੇ ਕਹਿ ਸਕਦੇ ਆ, ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ। ਮੈਂ ਕਹਿੰਦਾ ਆਹ ਝਾਕੀ ਜਿਹੜੀ ਭਗਵੰਤ ਮਾਨ ਨੇ ਸੈਂਟਰ ਦੀ ਹਿੱਕ ਤੇ ਦੀਵਾ ਬਾਲ ਕੇ ਕੱਢੀ ਹੈ ਨਾ, ਕਿ ਪੰਜਾਬ ਦੇ ਵਿੱਚ ਉਹਨਾਂ ਯੋਧਿਆਂ ਨੂੰ ਹਮੇਸ਼ਾ ਯਾਦ ਕੀਤਾ ਜਾਊ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ। ਪੰਜਾਬ ਉਹ ਧਰਤੀ ਹੈ ਜਿੱਥੇ ਸਭ ਤੋਂ ਜ਼ਿਆਦਾ ਯੋਧਿਆਂ ਵੱਲੋਂ ਸ਼ਹੀਦੀਆਂ ਦਿੱਤੀਆਂ ਗਈਆਂ, ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ ਏ, ਪੰਜਾਬ ਦਾ ਪੁਰਾਣਾ ਕਲਚਰ ਨੂੰ ਯਾਦ ਕੀਤਾ ਗਿਆ। ਮੈਂ ਕਹਿੰਦਾ ਦੋਨੇ ਹੱਥਾਂ ਨਾਲ ਭਗਵੰਤ ਮਾਨ ਨੂੰ ਦਿਲੋਂ ਸਲੂਟ ਹੈ ਕਿ ਉਹਨਾਂ ਨੇ ਪੰਜਾਬ ਨੂੰ ਅੱਜ ਵੀ ਪੰਜਾਬ ਦੇ ਵਿਰਸੇ ਨੂੰ ਸਾਂਭ ਕੇ ਉਹਨਾਂ ਦੀਆਂ ਝਾਕੀਆਂ ਪੰਜਾਬ ਕੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਕੱਢੀਆਂ ਗਈਆਂ। ਤੇ ਤੁਸੀਂ ਆਪ ਦੇਖੋ, ਮੈਂ ਕਹਿੰਦਾ ਆਹ ਤਸਵੀਰਾਂ ਦੇਖ ਕੇ ਰੂਹ ਐ ਖੁਸ਼ ਹੁੰਦੀ ਜਿਵੇਂ ਜੀਂਦੇ ਜਾਗਦੇ ਆਪਣੇ ਸਾਹਮਣੇ ਫਿਰਦੇ ਆ ਉਹ ਯੋਧੇ। ਤਾਂ ਮੈਂ ਕਹਿੰਦਾ ਜੋ ਪੰਜਾਬ ਦੀ ਦੇਣ, ਪੰਜਾਬ ਦੇ ਵਿੱਚ ਉਹ ਸੂਰਵੀਰਾਂ ਦੀ ਦੇਣ ਆ, ਸਾਰੀ ਉਮਰ ਯਾਦ ਕੀਤੀ ਜਾਊਗੀ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਜੇ ਪੰਜਾਬ ਦੇ ਇਹਨਾਂ ਸੂਰਵੀਰਾਂ ਨੂੰ ਪਿਆਰ ਕਰਦੇ ਆ, ਦਿਲੋਂ ਆਪਣਾ ਆਈਡਲ ਮੰਨਦੇ ਆ, ਤਾਂ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਉਹਨਾਂ ਤੱਕ ਜ਼ਰੂਰ ਪਹੁੰਚ ਜੇ ਜਿਹੜਾ ਕਹਿੰਦਾ ਸੀ ਪੰਜਾਬ ਦੇ ਵਿੱਚ ਆਹ ਝਾਕੀਆਂ ਨਹੀਂ ਨਿਕਲਣੀਆਂ, ਪੰਜਾਬ ਦਾ ਆਹ ਵਿਰਸੇ ਨੂੰ ਯਾਦ ਨਹੀਂ ਕੀਤਾ ਜਾ ਸਕਦਾ। ਮੈਂ ਕਹਿੰਦਾ ਅੱਜ ਸੱਚੀ ਕਹਿੰਦਾ ਰੂਹ ਖੁਸ਼ ਹੋ ਗਈ ਆ। ਤੁਸੀਂ ਆਪ ਦੇਖੋ, ਤਸਵੀਰਾਂ ਨੂੰ ਦੇਖ ਕੇ ਐ ਫੀਲ ਹੁੰਦਾ ਕਿ ਸਾਡੇ ਯੋਧੇ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਸਾਡੇ ਸਾਹਮਣੇ ਜੀਂਦੇ ਜਾਗਦੇ ਖੜੇ ਆ। ਪੁਰਾਣਾ ਸੱਭਿਆਚਾਰ ਵਿਰਸੇ ਨੂੰ ਵੀ ਯਾਦ ਕੀਤਾ ਗਿਆ। ਤੁਸੀਂ ਆਪ ਦੇਖੋ, ਉੱਤੇ ਤਿਰੰਗਾ ਝੰਡਾ ਐ ਲਹਿਰਾਂਦਾ ਪਿਆ, ਜਿਵੇਂ ਕਹਿੰਦੇ ਉਹੀ ਹੁੰਦਾ ਨਾ, ਪੰਜਾਬ ਦੇ ਵਿੱਚ ਉਹ ਚੀਜ਼ ਕਰਕੇ ਦਿਖਾਈ ਆ ਜਿਹੜੀ ਅੱਜ ਤੱਕ ਸਭ ਭੁੱਲਦੇ ਜਾਂਦੇ ਆ। ਆਹ ਕਿਤਾਬਾਂ, ਬਹਿਣਾ, ਉੱਠਣਾ, ਸਾਰਾ ਕੁਝ ਯਾਰ ਯਾਦ ਕੀਤਾ ਗਿਆ ਆ। ਤੁਸੀਂ ਆਪ ਦੇਖੋ, ਆ ਚਰਖੇ, ਇਹ ਕਿੱਥੇ ਯਾਦਾਂ ਰਹਿ ਗਈਆਂ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪਿਆਰ ਕਰਨ ਵਾਲੇ ਜਿੰਨੇ ਵੀ ਮੇਰੇ ਵੀਰ, ਭਰਾ, ਭੈਣ। ਤੇ ਅੱਜ ਕਹਿੰਦੇ ਭਾਈ ਕਨ੍ਹਈਆ ਨਰਸਿੰਗ ਕਾਲਜ ਦੇ ਵੱਲੋਂ ਇਸ ਸ਼ੋਭਾ ਯਾਤਰਾ ਲਾ ਲਈਏ ਆਪਾਂ, ਝਾਕੀ ਲਾ ਲਈਏ, ਉਹਦਾ ਸਨਮਾਨ ਔਰ ਇੱਥੇ ਨਾਅਰੇ ਤੱਕ ਵੀ ਬਹੁਤ ਲਾਏ ਕਿ ਸੂਰਮੇ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਜੀਂਦੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।